ਸਰ ਆਪਕਾ?
मैं रोहित शास्त्री, पुजारी चूहे मंदिर का। हमारी चौथी पीढ़ी यहाँ सेवा कर रही है चूहे मंदिर की। ते नाल यहाँ सदियों से ये ठंडी का मेला लगता है शीतला माता का। यहाँ लोग ये अपना
ਕਿਹੜੀ ਜਗ੍ਹਾ ਤੇ ਲੱਗਦਾ ਜੀ?
ਨਕਰ।
नौघरा ते शहीदां दी स्थान ते शहीद सुखदेव थापर की जन्म स्थली है, उनके घर के बाहर पीपल दे थल्ले ये शीतला माता का मेला लगता है।
ਕਿੰਨੇ ਸਾਲਾਂ ਤੋਂ ਲੱਗ ਰਿਹਾ ਜੀ?
ਇਹ ਸਦੀਆਂ ਪੁਰਾਣਾ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਬਚਪਨ ਤੋਂ ਤਾਂ ਅਸੀਂ ਵੀ ਦੇਖਦੇ ਆ ਰਹੇ ਜੀ, ਬਚਪਨ ਤੋਂ ਹੀ ਆ ਰਹੇ।
ਤੇ ਨਾਲੇ ਅਸੀਂ ਮਤਲਬ ਇਹ ਹੈ ਇੱਥੇ ਚਾਰ ਪੀੜ੍ਹੀ ਤੋਂ ਸੇਵਾ ਕਰਦੇ ਪਏ ਹਾਂ ਚੂਹੇ ਮੰਦਰ ਨਾਲ। ਤੇ ਇੱਥੇ ਜੋ ਲੋਕ ਆਉਂਦੇ ਹੈ ਆਪਣੀ ਮੁਰਾਦਾਂ ਲੈ ਕੇ, ਉਹਨਾਂ ਦੀ ਸਭ ਮੁਰਾਦਾਂ ਪੂਰੀ ਹੁੰਦੀਆਂ। ਮਿੱਠੀ ਰੋਟੀ ਚੜਾਉਂਦੇ ਹੈ ਤੇ ਮਿੱਠੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਉਹਨਾਂ ਦੀ। जिसकी शादी नहीं होती उसकी शादी हो जाती है, जिसके बच्चे नहीं होते उसको बच्चों की प्राप्ति होती है, संतान की प्राप्ति होती है।
ਕਿੱਥੋਂ ਕਿੱਥੋਂ
यहाँ पूरे शहर से लोग आते हैं जी, बाहर से भी लोग आते हैं, Punjab के जैसे मतलब जलंधर से, अमृतसर से, आगे से भी लोग आते हैं जो जो मानते हैं। ठीक है जी।
ਜੀ? ਕੀ ਨਾਮ ਹੈ ਜੀ?
ਵਿਜੇ ਕੁਮਾਰ ਹੈ ਜੀ, ਲੁਧਿਆਣੇ ਤੋਂ।
ਵਿਜੇ ਜੀ, ਤੁਸੀਂ ਆਏ ਹੋ ਅੱਜ, ਕਿਹੜੀ ਜਗ੍ਹਾ ਤੇ ਆਏ ਹੋ ਔਰ ਕੀ ਇਹਦੀ ਮਹੱਤਤਾ ਕੀ ਹੈ?
ਇਹਨੂੰ ਘਰੇ ਸੀ ਜੀ, ਸ਼ੀਤਲਾ ਮਾਤਾ ਦੇ ਜਲ ਚੜ੍ਹਾਉਣ ਆਉਂਦੇ। ਬੱਚੇ ਬਚਪਨ 'ਚ ਮਾਂ ਪਿਓ ਨਾਲ ਆਉਂਦੇ ਸੀਗੇ, ਉਦੋਂ ਦੀ ਸੱਤੇ ਨੂੰ ਆਉਂਦੇ ਜੀ, ਕ੍ਰਿਸ਼ਨ ਜਨਮ ਅਸ਼ਟਮੀ ਤੋਂ ਇੱਕ ਦਿਨ ਪਹਿਲੇ। ਪਹਿਲੇ ਕੱਲ੍ਹ ਦਾ ਵੀ ਕਹਿੰਦੇ ਸੀ ਕਈ ਜਾਣੇ, ਅਸੀਂ ਫਿਰ ਕੱਲ੍ਹ ਗੇੜਾ ਲਗਾ ਕੇ ਚਲੇ ਗਏ, ਕੋਈ ਸੀਗਾ ਨਹੀਂ। ਫਿਰ ਸਾਰਿਆਂ ਨੇ ਦੱਸਿਆ ਸੀ ਅੱਜ ਆ ਗਿਆ, ਫਿਰ ਅੱਜ ਦੁਬਾਰਾ ਰਿਪੀਟ ਆਏ ਹਾਂ ਜੀ। ਅਤੇ ਬਚਪਨ ਤੋਂ ਹੀ ਆਉਂਦੇ ਆ ਰਹੇ ਹਾਂ, ਉੱਦਾਂ ਹੀ ਆਪਣੇ ਬੱਚਿਆਂ ਨੂੰ ਵੀ ਅੱਗੇ ਕਹਿ ਰਹੇ ਹਾਂ।
ਕੀ ਮਹੱਤਤਾ ਕੀ ਹੈਗੀ ਹੈ?
ਮਤਲਬ ਜੀ ਬਸ ਸੁੱਖ ਸ਼ਾਂਤੀ ਘਰ 'ਚ, ਸੰਤਾਨ ਪ੍ਰਾਪਤੀ, ਜਿੱਦਾਂ ਪੰਡਤ ਜੀ ਨੇ ਦੱਸਿਆ ਤੁਹਾਨੂੰ ਸਾਰਾ ਕੁਛ, ਇਸ ਤਰ੍ਹਾਂ ਹੀ ਹੈ ਜੀ। ਵਿਸ਼ਵਾਸ ਬਣਿਆ ਹੋਇਆ ਬਸ ਕਿ ਸਾਰਾ ਸਾਲ ਸ਼ਾਂਤੀ ਰਹਿੰਦੀ ਹੈ। ਫਿਰ ਮਨ 'ਚ ਹੁੰਦਾ ਕਿ ਅਸੀਂ ਆਪਣਾ ਜਿਹੜਾ ਬਚਪਨ ਤੋਂ ਚੱਲਦੇ ਆ ਰਿਹਾ ਉਹ ਧਰਮ ਨਿਭਾ ਰਹੇ ਹਾਂ, ਉਸ ਕਰਕੇ ਫਿਰ ਰੀਤ ਚੱਲੀ ਆ ਰਹੀ ਹੈ ਜੀ।
ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਮੰਜੂ ਮਲਹੋਤਰਾ।
ਅ, ਮਲਹੋਤਰਾ ਜੀ, ਕਿਹੜੀ ਜਗ੍ਹਾ ਤੇ ਆਏ ਹੋ ਔਰ ਕਿੰਨੇ ਸਾਲਾਂ ਤੋਂ ਇੱਥੇ ਆ ਰਹੇ ਹੋ?
ਮੈਂ ਇੱਥੇ about thirty five years are there, thirty five years ਤੋਂ ਪਹਿਲਾਂ ਮੈਂ ਆ ਰਹੀ ਹਾਂ ਇੱਥੋਂ, ਜਦ ਦੇ ਅਸੀਂ ਇੱਥੇ ਮੈਰਿਜ ਹੋਈ ਆ ਤੇ ਅਸੀਂ ਆ ਰਹੇ ਹਾਂ। ਇਹ ਸ਼ਹੀਦ ਸੁਖਦੇਵ ਥਾਪਰ ਜੀ ਦੀ ਜਨਮ ਸਥਲੀ ਆ। ਬੜਾ ਮਾਣ ਹੈ ਸਾਨੂੰ ਆਪਣੇ ਇੱਥੇ ਹੋਣ ਦਾ ਕਿ ਸਾਡੇ ਲੁਧਿਆਣਾ ਸ਼ਹਿਰ ਦੇ ਨਿਵਾਸੀ ਰਹੇ ਆ ਔਰ ਇੱਥੇ ਹਰ ਸਾਲ ਇਹ ਠੰਡੜੀ ਮਾਤਾ ਠੰਡੜੀ ਦਾ ਮੇਲਾ ਲੱਗਦਾ ਆ ਔਰ ਉੱਥੇ ਅਸੀਂ ਆਪਣੇ ਕੱਚੀ ਲੱਸੀ ਪਾ ਕੇ ਜਾਂਦੇ ਹਾਂ ਔਰ ਮਨੋ ਹਾਂ ਮਿੱਠੀ ਰੋਟੀ, ਗੁੜ ਆਟਾ ਚੜ੍ਹਾਉਂਦੇ ਹਾਂ ਅਕੋਰਡਿੰਗ ਟੂ ਆਪਣੀ ਆਪਣੀ ਸ਼ਰਧਾ। ਔਰ ਇਹਦਾ ਬੜਾ ਪੁਰਾਣਾ ਮਹੱਤਵ ਆ, ਬੜੀ ਪੁਰਾਣੀ। ਦੇਖੋ, ਸਾਨੂੰ ਇਹ ਚੀਜ਼ਾਂ ਸਾਡੀ ਸੰਸਕ੍ਰਿਤੀ ਨਾਲ ਜੋੜਦੀਆਂ ਵਾ, ਸਾਡੀਆਂ ਪਰੰਪਰਾਵਾਂ ਆ ਔਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੀ ਸੰਸਕ੍ਰਿਤੀ ਨਾਲ ਜੁੜੇ ਰਹੀਏ। ਅੱਜ ਅਸੀਂ ਕੀ ਦੇਖ ਰਹੇ? ਲੁਪਤ ਹੋ ਰਹੀ ਸੰਸਕ੍ਰਿਤੀ, ਲੋਕ ਮਾਡਰਨਾਈਜੇਸ਼ਨ ਵੱਲ ਚੱਲ ਰਹੇ ਆ, ਹੈ ਨਾ, ਫੋਰਨ ਵੱਲ ਦੌੜ ਰਹੇ ਆ ਆਪਣੀ ਕਲਚਰ ਨੂੰ, ਔਰ ਜਿਹੜੇ ਫੋਰਨਰਸ ਆ ਉਹ ਆਪਣੀ ਸਾਡੀ ਕਲਚਰ ਨੂੰ ਅਪਣਾ ਰਹੇ ਆ। So I am proud of this thing ਕਿ ਸਾਡੀ ਇਹ ਨੌਘਰਾ ਦੇ ਵਿੱਚ ਬੜੀ ਪੁਰਾਣੀ ਜਿਹੜੀ ਪਰੰਪਰਾ ਚੱਲੀ ਆ ਰਹੀ ਆ ਔਰ ਅਸੀਂ ਨਿਭਾ ਰਹੇ ਆ। ਮੈਨੂੰ ਉਮੀਦ ਆ ਕਿ ਆਉਣ ਵਾਲੀ ਜਨਰੇਸ਼ਨ ਵੀ।
ਇੱਥੇ ਇਕੱਠ ਕਾਫੀ ਹੁੰਦਾ। ਮੈਨੂੰ ਲੱਗਦਾ ਅੱਜ ਲੋਕ ਜਾ ਚੁੱਕੇ ਆ। ਮਾਰਨਿੰਗ ਟਾਈਮ ਤੋਂ ਲੰਬੀ ਲੰਬੀ ਲਾਈਨਸ ਲੱਗ ਜਾਂਦੀਆਂ। ਹਾਂ, ਉਹ morning, early in the morning ਚਾਰ ਵਜੇ ਤੋਂ ਲਾਈਨਾਂ ਲੰਬੀਆਂ ਲੰਬੀਆਂ ਲੱਗ ਰਹੀਆਂ ਔਰ ਲੋਕਾਂ ਦੀਆਂ ਆਸਥਾ ਦਾ ਪ੍ਰਤੀਕ ਹੈ, ਲੋਕਾਂ ਦੀਆਂ ਸ਼ਰਧਾ ਦਾ ਪ੍ਰਤੀਕ ਹੈ। ਔਰ
ਇੱਥੇ ਸਥਾਨ ਅ, ਨੌ ਘਰਾਂ ਦੇ ਵਿੱਚ ਸ਼ਹੀਦ ਸੁਖਦੇਵ ਥਾਪਰ ਦਾ ਬਣਿਆ, ਨਾਲ ਇੱਕ ਇੱਥੇ ਪੂਜਾ ਵੀ ਹੁਣ ਕੀਤੀ ਜਾਂਦੀ, ਹੁਣ ਤੁਸੀਂ ਜਲ ਵੀ ਚੜਾਉਣਾ ਹੈ, ਉਹ ਕਿਹੜੀ ਜਗ੍ਹਾ ਇੱਥੇ?
ਇਹ ਸ਼ੀਤਲਾ ਮਾਤਾ ਦੀ ਬੱਚਿਆਂ ਦੀ ਸੁੱਖ ਮੰਗਦੇ ਆ।
ਸ਼ੀਤਲਾ ਮਾਤਾ। ਹਾਂ, ਇਹ ਬੱਚਿਆਂ ਵਾਸਤੇ ਹੁੰਦਾ। ਦੇਖੋ ਜੀ, ਜੋ ਸਾਡੇ ਪੁਰਾਣੇ ਲੋਕ ਆਂਦੇ ਰਹੇ, ਉਹਦੇ ਵਿੱਚ ਅਸੀਂ ਨੋ ਕਿੰਤੂ ਨੋ ਪਰੰਤੂ, ਜੋ ਸਾਡੀਆਂ ਮਦਰਸ ਨੇ, ਸਾਡੀ ਮਦਰ ਇਨ ਲਾਜ਼ ਨੇ, ਸਾਡੇ ਫੋਰ ਫਾਦਰਸ ਨੇ ਕਹਿਤਾ, ਅਸੀਂ ਉਹ ਕਰ ਰਹੇ ਹਾਂ। ਪਰ ਅੱਜ ਬੱਚੇ ਲੌਜਿਕ ਮੰਗਦੇ ਆ, ਠੀਕ ਹੈ ਨਾ? ਅੱਜ ਬੱਚੇ ਡਿਮਾਂਡਸ ਫॉर the logic. ਤੋਂ ਬੱਚਿਆਂ ਨੂੰ ਇਹ ਸਮਝਾਉਂਦੇ ਕਿ ਇਹ ਸਾਡੀ ਸੰਸਕ੍ਰਿਤੀ ਆ, ਇਹਦੇ ਨਾਲ ਜੁੜੇ ਰਹੋ। ਇਹਦੇ ਨਾਲ ਜੁੜਾਂਗੇ ਤਾਂ ਅਸੀਂ ਕਿਤੇ ਨਾ ਕਿਤੇ ਆਪਣੇ ਸਪਨੋਂ ਕੇ ਭਾਰਤ ਨੂੰ ਕੰਪਲੀਟ ਕਰਾਂਗੇ, ਠੀਕ ਹੈ ਨਾ? ਮੋਦੀ ਜੀ ਕਾ ਸਪਨੋਂ ਕਾ ਭਾਰਤ, ਸਵੱਛ ਇੰਡੀਆ, ਅਸੀਂ ਤਾਂ ਉਹਨੂੰ ਅਨੁਸਰਨ ਕਰਦੇ ਹਾਂ। ਸੋ ਇਹ ਸ਼ਹੀਦ ਸਥਲੀ ਆ, ਅਸੀਂ ਚਾਹੁੰਦੇ ਹਾਂ ਇਹ ਤਰੱਕੀਆਂ ਤੇ ਜਾਵੇ, ਇਹ ਬਹੁਤ ਅੱਛਾ ਸਮਾਰਕ ਬਣੇ। ਟਾਈਮ ਟੂ ਟਾਈਮ ਅਸੀਂ ਸ਼ਹੀਦਾਂ ਨੂੰ ਨਮਨ ਕਰਦੇ ਹਾਂ, ਇਹਨਾਂ ਦਾ ਦਰਸ਼ਨ ਕਰਦੇ ਹਾਂ ਔਰ ਮੰਗਲ ਕਾਮਨਾ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਇਹ ਪਰੰਪਰਾ ਸਾਡੀ ਚੱਲਦੀ ਰਹੇ।
ਕੀ ਨਾਮ ਹੈ ਜੀ ਤੁਹਾਡਾ?
ਸ਼ੀਤਲ ਬੇਟੇ।
ਸ਼ੀਤਲ ਜੀ, ਅ, ਕਿਹੜੀ ਜਗ੍ਹਾ ਤੇ ਆਏ ਹੋ ਤੁਸੀਂ?
ਅਸੀਂ ਠੰਡੜੀ ਮਾਤਾ ਦੇ ਮੱਥਾ ਟੇਕਣ ਆਏ ਨਘਰੇ ਦੇ ਵਿੱਚ ਜੀ।
ਜੀ, ਕਿੰਨੀ ਦੇਰ ਤੋਂ ਆ ਰਹੇ ਹੋ ਔਰ ਕੀ ਮਹੱਤਤਾ ਕੀ ਹੈਗੀ ਇਸ ਸਥਾਨ ਦੀ?
ਪਤਾ ਨਹੀਂ ਜੀ, ਬਜ਼ੁਰਗ ਦੱਸਦੇ ਸੀਗੇ, ਜਿੱਦਾਂ ਬਜ਼ੁਰਗ ਮੱਥਾ ਟੇਕਦੇ ਉੱਦਾਂ ਅਸੀਂ ਟੇਕਦੇ ਹਾਂ ਬਸ।
ये शीतला माता का मत्था टेका जाता है यहाँ पर।
ਜੀ, ਕਿੰਨੀ ਦੇਰ ਤੋਂ ਆ ਰਹੇ ਹੋ?
ਹਾਂਜੀ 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 ਠੰਡੜੀ ਮਾਤਾ।
ਕਿੰਨੀ ਕਿੰਨੀ ਦੇਰ ਤੋਂ ਆ ਰਹੇ ਹੋ?
ਅਸੀਂ ਜੀ ਉਮਰ ਹੀ ਬੀਤ ਗਈ, ਬੁੜੇ ਹੋ ਗਏ ਆਂਦੇ ਆਂਦੇ। ਪਹਿਲਾਂ ਸਾਡੇ ਬਜ਼ੁਰਗ ਹੋ ਗਏ, ਹੁਣ ਅਸੀਂ ਹੋ ਗਏ, ਅੱਗੇ ਬੱਚੇ ਆਊਗੇ ਇੱਦਾਂ ਹੀ।
ਕੀ ਮਾਨਤਾ ਪ੍ਰਾਪਤ ਹੁੰਦੀ ਹੈ?
ਹਾਂਜੀ, ਸੁੱਖ ਸ਼ਾਂਤੀ ਮਿਲਦੀ ਹੈ, ਠੰਡ ਬਰਸਾਂਦੀ ਹੈ, ਮਨੋਕਾਮਨਾ ਪੂਰੀ ਹੁੰਦੀ ਹੈ, ਮਹਾਮਾਈ ਕਰਦੀ ਹੈ।
मनोकामना पूरी होती है। ये आ गए, उनसे कराता हूँ आपकी बात।